ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਜਿਵੇਂ ਤੁਹਾਨੂੰ ਪਤਾ ਵੀ ਅਸੀਂ ਪੰਜ ਭਰਾਵਾਂ ਨੇ ਰਲ ਕੇ ਜਿਹੜਾ ਹੈਗਾ ਬੱਕਰੀਆਂ ਦੀ ਮੰਡੀ ਲਾਉਣ ਦਾ ਪ੍ਰੋਗਰਾਮ ਬਣਾਇਆ ਹੈਗਾ। ਅੱਜ ਦੂਜੀ ਮੰਡੀ ਆ ਬਾਈ, ਅਤੇ ਬਹੁਤ ਵਧੀਆ ਮਾਲ ਆਇਆ ਹੋਇਆ ਹੈਗਾ, ਅਤੇ ਸਾਰੇ ਭਰਾ ਜਿਹੜੇ ਹੈਗੇ ਗੇ ਇੱਥੇ ਬਹੁਤ ਦੂਰੋਂ ਦੂਰੋਂ ਮਾਲ ਲੈ ਕੇ ਪਹੁੰਚੇ ਵੇ ਨੇਗੇ। ਅਤੇ ਅੱਜ ਤੁਹਾਨੂੰ ਇੱਧਰ ਦਿਖਾਉਂਦੇ ਹੈਗੇ, ਜਿਵੇਂ ਕਤੂਰੇ ਹੈਗੇ ਹੈ ਨਾ, ਇਹ ਵੀ ਬਾਈ ਲੈ ਕੇ ਪਹੁੰਚੇ ਹੈਗੇ।
ਬਾਈ ਕੋਈ ਪੁੱਛ ਆਉਂਦੇ ਤੇਰੇ ਹਿਸਾਬ ਚ?
ਬਈ ਹਿਸਾਬ ਦੰਦ ਟੁੱਟੇ ਪਏ ਨੇ, ਦੁੱਧ ਥੱਲੇ ਹੋਣੇ ਜਿਵੇਂ ਤਾਜ਼ੀ ਸੂਈ ਆ, ਦੁੱਧ ਵੀ ਨਹੀਂ।
ਦੰਦ ਟੁੱਟੇ ਆ, ਮੁੱਲ- ਮੁੱਲ ਤੂੰ ਲਾ, ਤੂੰ ਮੁੱਲ ਲਾ।
ਓਏ ਹੌਲੀ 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 ਹੌਲੀ,
ਤੂੰ ਕਿੰਨੇ ਦੀ ਮੰਗਦਾਗਾ?
ਓਏ ਹੌਲੀ।
ਇਹ ਵੀ ਤਾਂ ਸੂਈ ਹੋਈ ਹੈ ਜੀ।
ਨਾ ਇਹਦੇ ਮਗਰ ਕੁਛ ਨਹੀਂ ਸੀ, ਦੁੱਧ ਦਿੰਦੀ ਆ ਦੋ ਕਿਲੋ। ਅਰੇ ਹਾਂ, ਅਰੇ ਅਰੇ।
ਦੋ ਕਿਲੋ। ਦੋ ਕਿਲੋ।
ਇਹ ਜੋ ਮੰਡੀ ਲੱਗਦੀ ਆ ਬਾਈ, ਇਹ ਮਾਊਂਟ ਲਿਟਰਾ ਸਕੂਲ ਦੇ ਨਾਲ ਲੱਗਵਾਂ ਰਸਤਾ ਆਉਂਦਾ ਗਾ, ਅਤੇ ਉੱਥੋਂ ਦਾ ਸਿੱਧਾ ਰਾਹ ਆ ਕੇ ਲੱਗਦੀ ਹੈਗੀ। ਅਤੇ ਰੋਟੀ ਦਾ ਬਾਈ ਖਾਸ ਪ੍ਰਬੰਧ ਹੈਗਾ ਅਤੇ ਚਾਹ ਪਾਣੀ ਦਾ। ਆਹ ਦੇਖੋ ਜਿਵੇਂ ਕਿ ਲੰਗਰ ਲਾਇਆ ਵਾ ਆਪਣਾ, ਜੇ ਕਿਸੇ ਨੇ ਨਹਾਉਣਾ ਧੋਣਾ ਹੈ ਤਾਂ ਮੋਟਰ ਦਾ ਪ੍ਰਬੰਧ ਹੈ,
ਬੱਚੀ ਓਏ, ਉਹ ਬੱਚੀ ਉਰੇ।
ਲੰਗਰ ਚੱਲਦਾ ਗਾ। ਦੇਖੋ ਬਾਈ ਨਾਲ ਦੀ ਨਾਲ ਤਾਜ਼ੀਆਂ ਰੋਟੀਆਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਹੀ ਆ ਵੀ। ਆਹ ਦੇਖੋ ਮੋਟਰ ਦੀ ਤਵੀ ਚੜਾਈ ਵੀ ਹੈਗੀ, ਦਾਲ ਰੋਟੀ ਵਧੀਆ ਹੈਗੀ, ਸਭ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਬਾਈ। ਇਸ ਲਈ ਪਿੰਡ ਲਹਿਰਾ ਧੂਰਕੋਟ ਵਿਖੇ ਜੋ ਬੱਕਰੀ ਮੇਲਾ ਲ- ਦਾ ਮੰਡੀਆਂ ਲੱਗਦੀਆਂ ਹੈਗੀਆਂ, ਮੰਡੀ ਲੱਗਦੀ ਹੈਗੀ, ਉੱਥੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਤਾਂ ਜੋ ਕਿ ਤੁਸੀਂ ਆਪਦੇ ਨੇੜੇ ਦੇ ਪਿੰਡਾਂ ਦੇ ਵਿੱਚੋਂ ਆ ਜਿਹੜਾ ਹੈਗਾ ਮਾਲ ਖਰੀਦ ਸਕੋ ਜੀ। ਆਹ ਦੇਖੋ ਜੀ, ਪਾਰਕਿੰਗ ਦਾ ਜਿਹੜਾ ਹੈ ਉਹ ਵੀ ਅਲੱਗ ਪ੍ਰਬੰਧ ਹੈ। ਇੱਥੇ ਪਰਚੀ ਕੱਟੀ ਜਾਂਦੀ ਹੈਗੀ। ਪਰਚੀ ਤਾਂ ਬਾਈ ਨਾ ਮਾਤਰ ਹੀ ਹੈਗਾ, ਦਸ ਕੁ ਰੁਪਈਏ ਦੀ ਪਰਚੀ ਹੈਗੀ, ਕਿਉਂਕਿ ਇੰਨੇ ਨਾਲ ਬੰਦੇ ਦੀ ਜਿਹੜੀ ਨਿਗਾਹ ਹੇਠ ਰਹਿੰਦੇ ਹੈਗੇ, ਸਕੂਟਰ, ਮੋਟਰਸਾਈਕਲ, ਗੱਡੀਆਂ ਹੈ ਨਾ, ਉਹ ਲੱਗੀਆਂ ਰਹਿੰਦੀਆਂ ਹੈਗੀਆਂ, ਤਾਂ ਜੋ ਕਿ ਕਿਸੇ ਦਾ ਕੋਈ ਵਹੀਕਲ ਜਿਹੜਾ ਹੈਗਾ ਚੋਰੀ ਨਾ ਹੋਵੇ। ਅਤੇ ਇਹ ਘਰੋਂ ਵੀ ਥੱਲੇ ਰੱਸਾ। ਅਤੇ ਹਰੇਕ ਹਫ਼ਤੇ ਆ ਜਿਹੜੀ ਇਹ ਹਰੇਕ ਸੋਮਵਾਰ ਨੂੰ ਮੰਡੀ ਲੱਗਦੀ ਹੈਗੀ। ਸਾਰੇ ਭਰਾ ਇੱਥੇ ਨੇੜੇ ਤੇੜੇ ਦੇ ਮਾਲ ਵਾਲੇ ਹੈਗੇ, ਚਾਹੇ ਖਰੀਦਦਾਰ ਹੈ ਚਾਹੇ ਵੇਚਦਾਰ ਹੈ, ਜ਼ਰੂਰ ਮੌਕਾ ਦਿਓ ਇੱਕ ਵਾਰੀ ਤਾਂ ਜੋ ਕਿ ਮੰਡੀ ਹੈ ਜਿਹੜੀ ਉਹ ਸਫਲ ਹੋ ਸਕੇ। ਖੁੱਲ੍ਹੀ ਹਵਾਦਾਰ ਥਾਂ ਹੈਗੀ ਬਾਈ, ਛਾਂ ਦਾ ਪ੍ਰਬੰਧ ਹੈਗਾ, ਟੈਂਟ ਲਾਏ ਵੀ ਹੈਗੇ, ਉਹ ਦੇਖੋ ਤੁਹਾਡੇ ਸਾਹਮਣੇ ਦੋਨੇ ਪਾਸੇ। ਅਤੇ ਇੱਧਰ ਦਰਖਤ ਹੈਗੇ, ਦਰਖਤਾਂ ਦੀ ਛਾਂ ਬਹੁਤ ਹੈ, ਅਤੇ ਚਾਰ ਚੁਫੇਰੇ ਦਰਖਤਾਂ ਦੀ ਛਾਂ ਬਹੁਤ ਹੈ, ਅਤੇ ਟੈਂਟ ਜਿਹੜੇ ਤੰਬੂ ਹੈਗੇ ਉਹ ਲਗਾਏ ਗਏ ਹੈਗੇ। ਆਹ ਦੇਖੋ ਤੰਬੂਆਂ ਦਾ ਖਾਸ ਪ੍ਰਬੰਧ ਹੈ, ਪਾਣੀ ਵਾਲੇ ਕੈਂਪਰਾਂ ਦਾ ਪ੍ਰਬੰਧ ਹੈ, ਪਾਣੀ ਪੀਣ ਲਈ ਜਿਹੜਾ ਕੈਂਪਰਾਂ ਦਾ ਆਉਂਦਾ ਇੱਥੇ। ਅਤੇ ਪਸ਼ੂਆਂ ਨੂੰ ਪਾਣੀ ਪਿਆਉਣ ਵਾਸਤੇ ਜਿਹੜਾ ਉਹ ਮੋਟਰ ਹੈ ਜਿਹੜੀ ਉਹ ਸਾਡੇ ਸਾਹਮਣੇ ਚੱਲੀ ਜਾਂਦੀ ਹੈਗੀ, ਉਹਦਾ ਖਾਸ ਪ੍ਰਬੰਧ ਹੈਗਾ। ਇਸ ਲਈ ਇੱਕ ਵਾਰੀ ਜ਼ਰੂਰ ਮੰਡੀ ਦੇ ਵਿੱਚ ਆ ਕੇ।